ਪੁਣੇ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਨੂੰ ਸੁਣ ਕੇ ਕਿਸੇ ਦਾ ਵੀ ਸਿਰ ਚਕਰਾ ਜਾਵੇਗਾ। ਇੱਕ ਠੇਕੇਦਾਰ ਵਿਅਕਤੀ ਨੇ ਇੰਟਰਨੈਟ ਦੇ ਉੱਪਰ ਇੱਕ ਅਜੀਬ ਤੇ ਚੌਂਕਾਉਣ ਵਾਲਾ ਇਸ਼ਤਿਹਾਰ ਦੇਖਿਆ ਸੀ, ਜਿਸ ਦੇ ਵਿੱਚ ਲਿਖਿਆ ਹੋਇਆ ਸੀ ਕਿ ਮੈਂ ਇੱਕ ਅਜਿਹੇ ਆਦਮੀ ਦੀ ਭਾਲ ਕਰ ਰਹੀ ਹਾਂ ਜੋ ਮੈਨੂੰ ਗਰਭਵਤੀ ਕਰ ਸਕੇ। ਇਹ ਵਿਗਿਆਪਨ ਦੇਖਣ ਤੋਂ ਬਾਅਦ ਉਹ ਵਿਅਕਤੀ ਹੈਰਾਨ ਹੋ ਗਿਆ ਤੇ ਇਸ ਦੇ ਵਿੱਚ ਰੁਚੀ ਵੀ ਲੈ ਬੈਠਾ। ਉਸਨੇ ਸੋਚਿਆ ਕਿ ਸ਼ਾਇਦ ਇਹ ਕੋਈ ਵਿਦੇਸ਼ੀ ਔਰਤ ਹੋਵੇ ਜਾਂ ਕੋਈ ਖਾਸ ਪ੍ਰੋਜੈਕਟ ਲਈ ਮੌਕਾ ਮਿਲ ਰਿਹਾ ਹੋਵੇ, ਪਰ ਉਸ ਦੀ ਇਹ ਜਿਗਿਆਸਾ ਉਸ ਨੂੰ ਠੱਗਾਂ ਦੇ ਜਾਲ ਦੇ ਵਿੱਚ ਫਸਾ ਗਈ। ਜਿਵੇਂ ਹੀ ਉਸਨੇ ਇਸ਼ਤਿਹਾਰ ਦੇ ਦਿੱਤੇ ਹੋਏ ਨੰਬਰ ਦੇ ਉੱਪਰ ਸੰਪਰਕ ਕੀਤਾ ਤਾਂ ਠੱਗਾਂ ਨੇ ਆਪਣੀ ਚਲਾਕੀ ਦੇ ਨਾਲ ਉਸ ਤੋਂ ਕਈ ਕਿਸਮ ਦੀਆਂ ਫੀਸਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ। ਉਸ ਨੂੰ ਕਿਹਾ ਗਿਆ ਕਿ ਇਹ ਮੁੱਢਲੀ ਫੀਸ ਹੈ, ਇਹ ਮੈਂਬਰਸ਼ਿਪ ਫੀਸ ਹੈ, ਇਹ ਗੋਪਨੀਯਤਾ ਲਈ ਜਮ੍ਹਾਂ ਰਾਸ਼ੀ ਹੈ ਤੇ ਜੇ ਇਹ ਫੀਸ ਨਾ ਦਿੱਤੀ ਤਾਂ ਮੌਕਾ ਕਿਸੇ ਹੋਰ ਨੂੰ ਮਿਲ ਜਾਵੇਗਾ। ਇਹ ਸੁਣ ਕੇ ਠੇਕੇਦਾਰ ਨੇ ਵਿਸ਼ਵਾਸ ਕਰਦਿਆਂ ਕਈ ਕਿਸ਼ਤਾਂ ਦੇ ਵਿੱਚ ਗਿਆਰਾਂ ਲੱਖ ਰੁਪਏ ਭੇਜ ਦਿੱਤੇ, ਪਰ ਜਦੋਂ ਪੈਸੇ ਟ੍ਰਾਂਸਫਰ ਹੋ ਗਏ ਅਤੇ ਉਸ ਨੇ ਮੁੜ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀਆਂ ਕਾਲਾਂ ਲੱਗਣੀਆਂ ਬੰਦ ਹੋ ਗਈਆਂ। ਠੱਗਾਂ ਵੱਲੋਂ ਕੋਈ ਵੀ ਜਵਾਬ ਨਾ ਮਿਲਣ ਉੱਤੇ ਉਸ ਨੂੰ ਸਮਝ ਆ ਗਈ ਕਿ ਉਹ ਸਾਈਬਰ ਠੱਗੀ ਦਾ ਸ਼ਿਕਾਰ ਹੋ ਚੁੱਕਿਆ ਹੈ। ਉਸ ਨੇ ਤੁਰੰਤ ਪੁਣੇ ਪੁਲਿਸ ਕੋਲ ਜਾ ਕੇ ਸ਼ਿਕਾਇਤ ਦਰਜ ਕਰਵਾਈ। ਹੁਣ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਠੱਗ ਕਿਹੜੇ ਸੂਬੇ ਜਾਂ ਦੇਸ਼ ਤੋਂ ਆਪਣੀ ਠੱਗੀ ਨੈਟਵਰਕ ਚਲਾ ਰਹੇ ਨੇ। ਪੁਣੇ ਪੁਲਿਸ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਅਜਿਹੇ ਵਿਗਿਆਪਨਾਂ ਤੋਂ ਸਾਵਧਾਨ ਰਹੋ, ਕਿਉਂਕਿ ਠੱਗ ਹਰ ਰੋਜ਼ ਨਵੇਂ-ਨਵੇਂ ਤਰੀਕਿਆਂ ਨਾਲ ਮਾਸੂਮ ਲੋਕਾਂ ਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ। ਪੁਲਿਸ ਨੇ ਇਹ ਵੀ ਕਿਹਾ ਹੈ ਕਿ ਅਣਜਾਣ ਲਿੰਕਾਂ, ਵੈਬਸਾਈਟਾਂ ਜਾਂ ਅਜਿਹੇ ਨੰਬਰਾਂ ਤੋਂ ਆਉਣ ਵਾਲੇ ਮੈਸੇਜਾਂ ਉੱਤੇ ਕਦੇ ਵੀ ਵਿਸ਼ਵਾਸ ਨਾ ਕਰੋ। ਇਹ ਮਾਮਲਾ ਸਿਰਫ ਇੱਕ ਵਿਅਕਤੀ ਦੀ ਠੱਗੀ ਦਾ ਨਹੀਂ, ਸਗੋਂ ਇੱਕ ਚੇਤਾਵਨੀ ਹੈ ਕਿ ਸਾਈਬਰ ਦੁਨੀਆ ਵਿੱਚ ਹਰ ਕਲਿੱਕ ਤੋਂ ਪਹਿਲਾਂ ਸੋਚੋ, ਨਹੀਂ ਤਾਂ ਇੱਕ ਗਲਤੀ ਤੁਹਾਡੀ ਸਾਰੀ ਕਮਾਈ ਲੈ ਸਕਦੀ ਹੈ। ਪੁਣੇ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਨੂੰ ਸੁਣ ਕੇ ਕਿਸੇ ਦਾ ਵੀ ਸਿਰ ਚਕਰਾ ਜਾਵੇਗਾ। ਇੱਕ ਠੇਕੇਦਾਰ ਵਿਅਕਤੀ ਨੇ ਇੰਟਰਨੈਟ ਦੇ ਉੱਪਰ ਇੱਕ ਅਜੀਬ ਤੇ ਚੌਂਕਾਉਣ ਵਾਲਾ ਇਸ਼ਤਿਹਾਰ ਦੇਖਿਆ ਸੀ, ਜਿਸ ਦੇ ਵਿੱਚ ਲਿਖਿਆ ਹੋਇਆ ਸੀ ਕਿ ਮੈਂ ਇੱਕ ਅਜਿਹੇ ਆਦਮੀ ਦੀ ਭਾਲ ਕਰ ਰਹੀ ਹਾਂ ਜੋ ਮੈਨੂੰ ਗਰਭਵਤੀ ਕਰ ਸਕੇ। ਇਹ ਵਿਗਿਆਪਨ ਦੇਖਣ ਤੋਂ ਬਾਅਦ ਉਹ ਵਿਅਕਤੀ ਹੈਰਾਨ ਹੋ ਗਿਆ ਤੇ ਇਸ ਦੇ ਵਿੱਚ ਰੁਚੀ ਵੀ ਲੈ ਬੈਠਾ। ਉਸਨੇ ਸੋਚਿਆ ਕਿ ਸ਼ਾਇਦ ਇਹ ਕੋਈ ਵਿਦੇਸ਼ੀ ਔਰਤ ਹੋਵੇ ਜਾਂ ਕੋਈ ਖਾਸ ਪ੍ਰੋਜੈਕਟ ਲਈ ਮੌਕਾ ਮਿਲ ਰਿਹਾ ਹੋਵੇ, ਪਰ ਉਸ ਦੀ ਇਹ ਜਿਗਿਆਸਾ ਉਸ ਨੂੰ ਠੱਗਾਂ ਦੇ ਜਾਲ ਦੇ ਵਿੱਚ ਫਸਾ ਗਈ। ਜਿਵੇਂ ਹੀ ਉਸਨੇ ਇਸ਼ਤਿਹਾਰ ਦੇ ਦਿੱਤੇ ਹੋਏ ਨੰਬਰ ਦੇ ਉੱਪਰ ਸੰਪਰਕ ਕੀਤਾ ਤਾਂ ਠੱਗਾਂ ਨੇ ਆਪਣੀ ਚਲਾਕੀ ਦੇ ਨਾਲ ਉਸ ਤੋਂ ਕਈ ਕਿਸਮ ਦੀਆਂ ਫੀਸਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ। ਉਸ ਨੂੰ ਕਿਹਾ ਗਿਆ ਕਿ ਇਹ ਮੁੱਢਲੀ ਫੀਸ ਹੈ, ਇਹ ਮੈਂਬਰਸ਼ਿਪ ਫੀਸ ਹੈ, ਇਹ ਗੋਪਨੀਯਤਾ ਲਈ ਜਮ੍ਹਾਂ ਰਾਸ਼ੀ ਹੈ ਤੇ ਜੇ ਇਹ ਫੀਸ ਨਾ ਦਿੱਤੀ ਤਾਂ ਮੌਕਾ ਕਿਸੇ ਹੋਰ ਨੂੰ ਮਿਲ ਜਾਵੇਗਾ। ਇਹ ਸੁਣ ਕੇ ਠੇਕੇਦਾਰ ਨੇ ਵਿਸ਼ਵਾਸ ਕਰਦਿਆਂ ਕਈ ਕਿਸ਼ਤਾਂ ਦੇ ਵਿੱਚ ਗਿਆਰਾਂ ਲੱਖ ਰੁਪਏ ਭੇਜ ਦਿੱਤੇ। ਪਰ ਜਦੋਂ ਪੈਸੇ ਟ੍ਰਾਂਸਫਰ ਹੋ ਗਏ ਅਤੇ ਉਸ ਨੇ ਮੁੜ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀਆਂ ਕਾਲਾਂ ਲੱਗਣੀਆਂ ਬੰਦ ਹੋ ਗਈਆਂ। ਠੱਗਾਂ ਵੱਲੋਂ ਕੋਈ ਵੀ ਜਵਾਬ ਨਾ ਮਿਲਣ ਉੱਤੇ ਉਸ ਨੂੰ ਸਮਝ ਆ ਗਈ ਕਿ ਉਹ ਸਾਈਬਰ ਠੱਗੀ ਦਾ ਸ਼ਿਕਾਰ ਹੋ ਚੁੱਕਿਆ ਹੈ। ਉਸ ਨੇ ਤੁਰੰਤ ਪੁਣੇ ਪੁਲਿਸ ਕੋਲ ਜਾ ਕੇ ਸ਼ਿਕਾਇਤ ਦਰਜ ਕਰਵਾਈ। ਹੁਣ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਠੱਗ ਕਿਹੜੇ ਸੂਬੇ ਜਾਂ ਦੇਸ਼ ਤੋਂ ਆਪਣੀ ਠੱਗੀ ਨੈਟਵਰਕ ਚਲਾ ਰਹੇ ਨੇ। ਪੁਣੇ ਪੁਲਿਸ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਅਜਿਹੇ ਵਿਗਿਆਪਨਾਂ ਤੋਂ ਸਾਵਧਾਨ ਰਹੋ, ਕਿਉਂਕਿ ਠੱਗ ਹਰ ਰੋਜ਼ ਨਵੇਂ-ਨਵੇਂ ਤਰੀਕਿਆਂ ਨਾਲ ਮਾਸੂਮ ਲੋਕਾਂ ਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ। ਪੁਲਿਸ ਨੇ ਇਹ ਵੀ ਕਿਹਾ ਹੈ ਕਿ ਅਣਜਾਣ ਲਿੰਕਾਂ, ਵੈਬਸਾਈਟਾਂ ਜਾਂ ਅਜਿਹੇ ਨੰਬਰਾਂ ਤੋਂ ਆਉਣ ਵਾਲੇ ਮੈਸੇਜਾਂ ਉੱਤੇ ਕਦੇ ਵੀ ਵਿਸ਼ਵਾਸ ਨਾ ਕਰੋ। ਇਹ ਮਾਮਲਾ ਸਿਰਫ ਇੱਕ ਵਿਅਕਤੀ ਦੀ ਠੱਗੀ ਦਾ ਨਹੀਂ, ਸਗੋਂ ਇੱਕ ਚੇਤਾਵਨੀ ਹੈ ਕਿ ਸਾਈਬਰ ਦੁਨੀਆ ਵਿੱਚ ਹਰ ਕਲਿੱਕ ਤੋਂ ਪਹਿਲਾਂ ਸੋਚੋ, ਨਹੀਂ ਤਾਂ ਇੱਕ ਗਲਤੀ ਤੁਹਾਡੀ ਸਾਰੀ ਕਮਾਈ ਲੈ ਸਕਦੀ ਹੈ।